ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹਨੂੰ ਮੈਂ ਇੱਕ ਨਾਂ ਦੇਣ ਲੱਗਾ ਵੀ ਕਦੇ ਨਾ ਭੁੱਲਿਆ ਕਰੋ। ਛੋਟਾ ਕਰ ਲਓ ਵੀ ਕਦੇ ਵੀ ਨਾ ਭੁੱਲੋ। ਕਿੰਨਾ ਕਿੰਨਾ ਨੂੰ ਨਾ ਭੁੱਲੋ, ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਜਦੋਂ ਤੁਸੀਂ ਬਹੁਤ ਖੁਸ਼ ਹੋਵੋ, ਤੁਹਾਡੇ ਕੋਲ ਖੁਸ਼ੀ ਹੋਵੇ, ਤੁਹਾਡੇ ਕੋਲ ਨਿਆਮਤਾਂ ਨੇ, ਤੁਹਾਡੇ ਕੋਲ ਘਰ ਦੇ ਅੰਦਰ ਖੁਸ਼ੀ ਹੈ, ਤੁਹਾਡੇ ਕੋਲ ਕਾਰੋਬਾਰ ਦੇ ਅੰਦਰ ਖੁਸ਼ੀ ਹੈ, ਤੁਹਾਡੇ ਕੋਲ ਸੱਜੇ ਖੱਬੇ ਖੁਸ਼ੀ ਹੈ, ਨੰਬਰ 1 ਦੇ ਉੱਤੇ ਸਭ ਤੋਂ ਪਹਿਲਾਂ ਨਿਰੰਕਾਰ ਪ੍ਰਮਾਤਮਾ ਨੂੰ ਨਾ ਭੁੱਲੋ। ਤੁਸੀਂ ਕਾਰੋਬਾਰੀ ਬਣ ਗਏ, ਤੁਸੀਂ ਬਿਜ਼ਨਸਮੈਨ ਬਣ ਗਏ, ਤੁਸੀਂ ਚੰਗੇ ਲੈਂਡਲਾਰਡ ਬਣ ਗਏ, ਜ਼ਿਮੀਂਦਾਰ ਬਣ ਗਏ, ਖਿਆਲ ਰੱਖਿਓ, ਰੱਬ ਨੂੰ ਨਾ ਭੁੱਲਿਓ। ਨੰਬਰ 1 ਦੇ ਉੱਤੇ ਉਹ ਖੁਸ਼ੀ ਦੇ ਸਾਧਨ ਜੁਟਾਉਣ ਵਿੱਚ, ਖੁਸ਼ੀ ਦੇ ਸਾਧਨ ਅਪਣਾਉਣ ਵਿੱਚ ਜਿਹੜੇ ਜਿਹੜੇ ਤੁਹਾਡੇ ਸੱਜਣ, ਮਿੱਤਰ, ਰਿਸ਼ਤੇਦਾਰ, ਭੈਣ ਭਰਾ ਕੰਮ ਆਏ, ਉਹਨਾਂ ਨੂੰ ਨਾ ਭੁੱਲਿਓ। ਐਸਾ ਨਾ ਹੋਵੇ ਕਿ ਤੁਸੀਂ ਵੱਡੇ ਬਣ ਗਏ, ਤੁਸੀਂ ਉਹਨਾਂ ਤੋਂ ਅੱਗੇ ਨਿਕਲ ਗਏ, ਉਹ ਤੁਹਾਡੀ ਮਦਦ ਕਰਦੇ ਰਹੇ, ਤੁਸੀਂ ਉਹਨਾਂ ਨੂੰ ਭੁੱਲ ਜਾਓ। ਇਨਸਾਨੀਅਤ ਨਹੀਂ ਪਲੇਗੀ, ਇਨਸਾਨੀਅਤ ਨਹੀਂ ਰਹੇਗੀ। ਤੁਸੀਂ ਵੱਡੇ ਬਣੋ, ਲੱਖ ਵਾਰੀ ਬਣੋ, ਪਰ ਜਿਹੜੇ ਤੁਹਾਡੇ ਪਿੱਛੇ ਨੇ ਨਾ, ਉਹਨਾਂ ਨੂੰ ਕਦੇ ਨਾ ਭੁੱਲੋ। ਬਨੇਰੇ ਵਾਲੀ ਇੱਟ ਅਗਰ ਮਾਣ ਕਰੇ ਨਾ ਕਿ ਮੈਂ ਸਭ ਤੋਂ ਉਚਾਈ ਦੇ ਉੱਤੇ ਖੜ੍ਹੀ ਹਾਂ, ਤੇ ਉਹਨੂੰ ਚੇਤਾ ਰੱਖਣਾ ਚਾਹੀਦਾ ਹੈ, ਜਿਹੜੀ ਇੱਟ ਬੁਨਿਆਦਾਂ ਦੇ ਅੰਦਰ ਸਭ ਤੋਂ ਥੱਲੇ ਹੈ, ਉਸ ਇੱਟ ਦੇ ਸਹਾਰੇ ਖੜ੍ਹੀ ਹੈ, ਆਪਣੇ ਆਪ ਹਵਾ ਦੇ ਅੰਦਰ ਨਹੀਂ ਖੜ੍ਹੀ। ਖੈਰ, ਇੱਕ ਵਿਸ਼ਾ ਵੱਖਰਾ ਹੈ। ਨੰਬਰ 1, ਖੁਸ਼ੀ ਦੇ ਅੰਦਰ ਸਾਥ ਦੇਣ ਵਾਲਿਆਂ ਨੂੰ, ਪ੍ਰਮਾਤਮਾ ਨੂੰ, ਆਪਣੇ ਮਾਂ-ਬਾਪ ਨੂੰ, ਭੈਣ ਭਰਾਵਾਂ ਨੂੰ, ਸੱਜਣਾ ਮਿੱਤਰਾਂ ਨੂੰ ਕਦੇ ਨਾ ਭੁੱਲੋ। ਨੰਬਰ 2, ਮੁਸੀਬਤ ਦੇ ਅੰਦਰ ਸਾਥ ਛੱਡਣ ਵਾਲੇ ਨੂੰ ਵੀ ਕਦੇ ਨਾ ਭੁੱਲੋ। ਉਹਨੂੰ ਕਹੋ ਕੁਛ ਨਾ, ਉਹਨੂੰ ਨਾ ਉਲਾਮੇ ਦਿਓ, ਨਾ ਤਨਜ਼ ਦੇ ਨਾਲ ਕੋਈ ਬੋਲ ਕਹੋ, ਨਾ ਉਹਨੂੰ ਕੋਈ ਸ਼ਿਕਵੇ ਦੇ ਨਾਲ ਬੋਲ ਕਹੋ, ਪਰ ਚੇਤੇ ਰੱਖੋ ਵੀ ਜਦੋਂ ਮੇਰੇ ਤੇ ਮੁਸੀਬਤ ਦਾ ਸਮਾਂ ਸੀ ਨਾ, ਇਹ ਬੰਦਾ ਸਭ ਤੋਂ ਪਹਿਲਾਂ ਆਨੇ ਬਹਾਨੇ ਕਰਦਾ ਦੌੜਦਾ ਨਜ਼ਰ ਆਇਆ ਸੀ। ਉਹਨੂੰ ਕਦੇ ਨਾ ਭੁੱਲੋ। ਇਸ ਤੋਂ ਅੱਗੇ ਹੋਰ ਚੱਲੋ। ਨੰਬਰ 3 ਦੇ ਉੱਤੇ ਜਿਹੜਾ ਬੰਦਾ ਤੁਹਾਨੂੰ ਮੁਸੀਬਤ ਦੇਣ ਵਾਲਾ ਹੈ, ਮੁਸੀਬਤ ਦੇ ਅੰਦਰ ਪਾਉਣ ਵਾਲਾ ਹੈ, ਧੱਕਾ ਮਾਰਨ ਵਾਲਾ ਹੈ, ਉਸ ਬੰਦੇ ਨੂੰ ਵੀ ਕਦੇ ਨਾ ਭੁੱਲੋ। ਰਿਪੀਟ ਕਰਦੇ ਹਾਂ, ਮੁਸੀਬਤ ਦੇਣ ਵਾਲੇ ਨੂੰ ਕਦੇ ਨਾ ਭੁੱਲੋ, ਮੁਸੀਬਤ ਦੇ ਅੰਦਰ ਸਾਥ ਛੱਡਣ ਵਾਲੇ ਨੂੰ ਕਦੇ ਨਾ ਭੁੱਲੋ, ਤੇ ਮੁਸੀਬਤ ਨੂੰ ਦੂਰ ਕਰਨ ਦੇ ਅੰਦਰ ਜਿਹੜੇ ਤੁਹਾਡੇ ਸੰਗੀ ਸਾਥੀ ਮਦਦਗਾਰ ਬਣੇ, ਉਹਨਾਂ ਨੂੰ ਨਾ ਭੁੱਲੋ। ਰੱਬ ਦੀ ਗੱਲ ਤੇ ਵਾਰ-ਵਾਰ ਕਹਿ ਰਿਹਾ, ਉਹਨੂੰ ਤਾਂ ਕਦੇ ਭੁੱਲੋ ਹੀ ਨਾ, ਉਹਨੂੰ ਤੇ ਹਰ ਵਕਤ ਚੇਤਾ ਰੱਖੋ ਤਾਂ ਕਿ ਮਨ ਦੇ ਅੰਦਰ ਸਕੂਨ ਬਣਿਆ ਰਹੇਗਾ।
ਇੱਕ ਦੋ ਗੱਲਾਂ ਹੋਰ ਨੁਕਤੇ ਨੋਟ ਕਰ ਲਿਓ। ਜਿਸ ਬੰਦੇ ਨੇ ਤੁਹਾਡੀ ਇੱਜ਼ਤ ਨੂੰ ਦਾਗ ਲਾਉਣ ਦਾ ਯਤਨ ਕੀਤਾ, ਤੁਹਾਡੇ ਕਿਰਦਾਰ ਨੂੰ ਦਾਗੀ ਕਰਨ ਦਾ ਯਤਨ ਕੀਤਾ ਹੈ, ਉਸ ਬੰਦੇ ਨੂੰ ਵੀ ਕਦੇ ਨਾ ਭੁੱਲੋ। ਦੁਬਾਰਾ ਗੱਲ ਕਹਿ ਰਿਹਾ, ਉਲਾਮੇ ਦੇਣ ਦੀ ਲੋੜ ਨਹੀਂ ਹੁੰਦੀ, ਸ਼ਿਕਵੇ ਕਰਨ ਦੀ ਲੋੜ ਨਹੀਂ ਹੁੰਦੀ, ਪਰ ਚੇਤੇ ਜ਼ਰੂਰ ਰੱਖੋ, ਤਾਂ ਕਿ ਜ਼ਿੰਦਗੀ ਹੈ, ਸਫ਼ਰ ਲੰਮਾ ਹੈ। ਜਦੋਂ ਕਿਧਰੇ ਉਹ ਮੁੜ ਕੇ ਆਵੇ, ਪਹਿਲੀ ਗੱਲ ਤੇ ਉਹ ਆਏਗਾ ਨਾ, ਜੇ ਆਏਗਾ ਤੇ ਉਹਦੀ ਧੌਣ ਨੀਵੀਂ ਹੋਏਗੀ, ਤੁਹਾਡੀਆਂ ਅੱਖਾਂ ਦੇ ਅੰਦਰ ਚਮਕ ਹੋਏਗੀ, ਉਹਦੀਆਂ ਅੱਖਾਂ ਦੇ ਅੰਦਰ ਸ਼ਰਮ ਹੋਏਗੀ। ਆਏਗਾ ਨਹੀਂ, ਜੇ ਆਏ, ਬਣਦੀ ਮਦਦ ਉਹਦੀ ਫੇਰ ਵੀ ਕਰੋ, ਪਰ ਉਸ ਬੰਦੇ ਨੂੰ ਭੁੱਲੋ ਨਾ। ਉਹਦੀ ਇਮੇਜ ਕੀ ਹੈ, ਉਹਦੀ ਫਿਤਰਤ ਕੀ ਹੈ, ਉਹਦਾ ਸੁਭਾਅ ਕੀ ਹੈ, ਉਹ ਬੰਦਾ ਕਿਵੇਂ ਦਾ ਹੈ, ਇਹ ਗੱਲ ਹਰ ਵਕਤ ਤੁਹਾਡੇ ਅੰਦਰ ਰਹਿਣੀ ਚਾਹੀਦੀ ਹੈ। ਇਹ ਗੱਲ ਮੈਂ ਤਾਂ ਕਹਿ ਰਿਹਾ, ਤੁਸੀਂ ਹੋ ਗਏ ਸਫਲ, ਉਹ ਬੰਦਾ ਰੋਂਦਾ ਕੁਰਲਾਉਂਦਾ ਕਿਸੇ ਸੱਜਣ ਨੂੰ ਲੈ ਕੇ ਤੁਹਾਡੇ ਕੋਲ ਆਇਆ, ਮੇਰਾ ਹਿੱਸਾ ਪਾ, ਮੈਨੂੰ ਪਾਰਟਨਰਸ਼ਿਪ ਦੇ ਅੰਦਰ ਰਲਾ। ਤੁਸੀਂ ਰਲਾਇਆ, ਉਹ ਫੇਰ ਧੋਖਾ ਦੇ ਕੇ ਚਲਾ ਗਿਆ, ਪਛਤਾਉਂਦੇ ਰਹੋਗੇ। ਤੁਹਾਡੀ ਸਫਲਤਾ ਦਾ ਗ੍ਰਾਫ ਨੀਵਾਂ ਕਰਕੇ ਚਲਾ ਜਾਏਗਾ। ਕਦੇ ਨਾ ਭੁੱਲੋ ਵੀ ਇਹਦਾ ਸੁਭਾਅ ਆਹ ਹੈ, ਇਹਦੀ ਫਿਤਰਤ ਆਹ ਹੈ, ਇਹ ਦਗਾ ਦੇਣ ਵਾਲਾ ਬੰਦਾ ਹੈ, ਧੋਖਾ ਦੇਣ ਵਾਲਾ ਬੰਦਾ ਹੈ। ਤੁਸੀਂ ਉਹਦੀ ਮਦਦ ਕਰ ਸਕਦੇ ਹੋ ਜਿੰਨੇ ਜੋਗੇ ਹੋ, ਪਰ ਐਸੇ ਬੰਦੇ ਦੀ ਇਮੇਜ, ਉਹਦੀ ਫਿਤਰਤ, ਉਹਦੀ ਤਸੀਰ, ਉਹਦਾ ਸੁਭਾਅ ਤੁਹਾਡੇ ਚੇਤੇ ਵਿੱਚ ਰਹਿਣਾ ਚਾਹੀਦਾ ਹੈ। ਇੱਕ ਗੱਲ ਹੋਰ, ਜੋ ਤੁਹਾਡੇ ਦੋ ਭਰਾਵਾਂ ਦੇ ਅੰਦਰ ਲੜਾਈ ਪੈਦਾ ਕਰਾਉਂਦਾ ਹੋਵੇ, ਪਤੀ ਪਤਨੀ ਦੇ ਅੰਦਰ ਲੜਾਈ ਪੈਦਾ ਕਰਨ ਦਾ ਕਾਰਨ ਬਣਿਆ ਹੋਵੇ, ਮਾਂ-ਬਾਪ ਤੇ ਧੀਆਂ ਪੁੱਤਾਂ ਦੇ ਅੰਦਰ ਕਲੇਸ਼ ਪੈਦਾ ਕਰਨ ਦਾ ਕਾਰਨ ਬਣਿਆ ਹੋਵੇ, ਸ਼ਰੀਕੇ ਭਾਈਚਾਰੇ ਦੇ ਅੰਦਰ ਲੜਾਈ ਪਾਉਣ ਦਾ ਕਾਰਨ ਬਣਿਆ ਹੋਵੇ, ਇਹਨਾਂ ਬੰਦਿਆਂ ਨੂੰ ਕਦੇ ਨਾ ਭੁੱਲਿਓ। ਦੁਬਾਰਾ ਕਹਿ ਦਿਆਂ, ਜੋ ਲੜਾਈ ਪਾਉਣ ਵਾਲਾ ਹੈ, ਭਾਵੇਂ ਉਹ ਪਤੀ, ਪਤਨੀ, ਭੈਣ, ਭਰਾ, ਭਰਾ ਭਰਾ, ਸੱਜਣ, ਮਿੱਤਰ, ਮਾਂ ਬਾਪ, ਕੋਈ ਵੀ ਹੈ, ਜੋ ਤੁਹਾਡੇ ਅੰਦਰ ਦੁਬਿਧਾ ਪੈਦਾ ਕਰਨ ਵਾਲਾ ਹੈ, ਬਖੇੜਾ ਪੈਦਾ ਕਰਨ ਵਾਲਾ ਹੈ, ਦੂਰੀ ਪੈਦਾ ਕਰਨ ਵਾਲਾ ਹੈ, ਐਸੇ ਬੰਦੇ ਨੂੰ ਤੇ ਆਪਣੇ ਨੇੜੇ ਨਾ ਬਹਿਣ ਦਿਆ ਜੇ। ਐਸੇ ਬੰਦੇ ਨੂੰ ਕਦੇ ਵੀ ਆਪਣਾ ਹਮਦਰਦ ਨਾ ਸਮਝੋ, ਸੱਜਣ ਨਾ ਸਮਝੋ। ਮਿੱਠੀਆਂ, ਚੀਕਣੀਆਂ, ਚੋਪੜੀਆਂ, ਬਨਾਵਟੀ ਨਿਮਰਤਾ ਦੀਆਂ ਗੱਲਾਂ, ਉਹਦੇ ਅੰਦਰ ਜਿਹੜਾ ਜ਼ਹਿਰ ਛਿਪਿਆ ਹੁੰਦਾ ਹੈ ਨਾ, ਉਹਨੂੰ ਲੱਭਣ ਦੀ ਕੋਸ਼ਿਸ਼ ਕਰਿਆ ਕਰੋ। ਜਿੰਨਾ ਬੰਦਾ ਧੋਖੇਦਾਰ ਹੁੰਦਾ, ਓਨੀ ਮਿੱਠੀ ਮਿੱਠੀ ਗੱਲ ਕਰਦਾ ਹੈ। ਤੇ ਜਿਹੜਾ ਬੰਦਾ ਰੋਜ਼ ਇੱਕੋ ਹੀ ਟੋਨ ਤੇ ਗੱਲ ਕਰਦਾ ਹੈ, ਤੇਰਾ ਭਰਾ ਇਸ ਤਰ੍ਹਾਂ, ਤੇਰੀ ਮਾਂ ਇਸ ਤਰ੍ਹਾਂ, ਤੇਰਾ ਪਿਤਾ ਇਸ ਤਰ੍ਹਾਂ, ਤੇਰਾ ਭਾਈ ਇਸ ਤਰ੍ਹਾਂ, ਜਿਹੜਾ ਗੱਲਾਂ ਕਰਦਾ ਹੈ, ਸਮਝ ਲਓ ਕਿ ਇਹ ਮੈਨੂੰ ਉਹਨਾਂ ਦੇ ਨਾਲੋਂ ਦੂਰ ਹੋਣ ਦਾ ਯਤਨ ਕਰਾ ਰਿਹਾ ਹੈ, ਪਰ ਕਹਿ ਦੂਜੇ ਢੰਗ ਦੇ ਨਾਲ ਕਹਿ ਰਿਹਾ। ਸਿੱਧਾ ਨਹੀਂ ਕਹਿ ਰਿਹਾ ਵੀ ਪਿੱਛੇ ਹਟ ਜਾ, ਭਰਾ ਦਾ ਕਤਲ ਕਰ ਦੇ, ਭਰਾ ਨੂੰ ਮਾਰ, ਪਰ ਇੱਕ ਢੰਗ ਦੇ ਨਾਲ ਕਹਿ ਰਿਹਾ, ਪਰ ਮੇਰੇ ਤੇ ਮੇਰੇ ਭਾਈ ਦੇ ਅੰਦਰ ਬਖੇੜਾ ਪੈਦਾ ਕਰ ਰਿਹਾ।
ਉਹਨਾਂ ਨੂੰ ਕਦੇ ਨਾ ਭੁੱਲੋ। ਘਰਵਾਲੀ ਨੂੰ, ਇਹ ਅਗਲਾ ਨੁਕਤਾ ਹੈ, ਘਰਵਾਲੀ ਨੂੰ, ਬੱਚਿਆਂ ਨੂੰ, ਮਾਂ-ਬਾਪ ਨੂੰ, ਧੀਆਂ ਪੁੱਤਰਾਂ ਨੂੰ ਕਦੇ ਨਾ ਭੁੱਲੋ। ਕਿਹੜੇ ਦੌਰ ਵਿੱਚ ਜਾ ਕੇ, ਕਿਹੜੀ ਜਗ੍ਹਾ ਤੇ? ਜਦੋਂ ਤੁਸੀਂ ਕਿਸੇ ਰਾਜਨੀਤਿਕ ਲੀਡਰ ਦੀ ਤਕਰੀਰ ਸੁਣ ਕੇ ਗਲਤ ਰਾਹ ਨੂੰ ਚੂਜ਼ ਕਰਨਾ ਹੋਵੇ, ਮਰਨ ਮਰਾਉਣ ਦੀਆਂ ਗੱਲਾਂ ਚੱਲਦੀਆਂ ਹੋਣ, ਉਹ ਭਾਵੇਂ ਲੀਡਰ ਰਾਜਨੀਤਿਕ ਹੋਵੇ, ਭਾਵੇਂ ਉਹ ਲੀਡਰ ਧਾਰਮਿਕ ਹੋਵੇ, ਜਦੋਂ ਕਹੇ ਨਾ ਕਿ ਚੱਕ ਲਓ ਤਲਵਾਰ, ਮੈਂ ਤੁਹਾਡੇ ਪਿੱਛੇ ਖੜ੍ਹਾ, ਸੋਨੇ ਨਾਲ ਤੋਲ ਦਿਆਂਗਾ, ਆਹ ਕਰ ਦਿਆਂਗਾ, ਕੋਈ ਬਾਤ ਨਹੀਂ ਪੁੱਛਦਾ। ਮੈਂ ਕੋਈ ਉਚੇਚੇ ਤੌਰ ਤੇ ਵੀਡੀਓ ਬਣਾਵਾਂਗਾ ਇਹਦੇ ਸਬੰਧ ਦੇ ਅੰਦਰ, ਮੈਂ ਕਾਫੀ ਕੁਝ ਮਸਾਲਾ ਇਕੱਠਾ ਕੀਤਾ ਹੈ। ਕੋਈ ਬਾਤ ਨਹੀਂ ਪੁੱਛਦਾ। ਇਹ ਜਦੋਂ ਮਰਨ ਮਰਾਉਣ ਦੀਆਂ, ਉੱਜੜਨ ਉਜਾੜਨ ਦੀਆਂ ਗੱਲਾਂ ਕਰਦੇ ਨੇ, ਫੜ ਲਓ, ਮਾਰ ਲਓ, ਚੱਕ ਦੋ, ਇਹ ਭਾਵੇਂ ਧਰਮ ਦਾ ਨਾਂ ਦੇ ਕੇ, ਭਾਵੇਂ ਧੜੇ ਦਾ ਨਾਂ ਦੇ ਕੇ, ਉਦੋਂ ਆਪਣੀ ਮਾਂ, ਘਰਵਾਲੀ, ਧੀਆਂ ਨੂੰ, ਪੁੱਤਾਂ ਨੂੰ, ਬੁੱਢੇ ਬਾਪ ਨੂੰ ਕਦੇ ਨਾ ਭੁੱਲੋ। ਪਤਾ ਕਿਉਂ? ਤੁਹਾਡੇ ਇੱਕ ਦੇ ਮਗਰ ਉਹ ਸਾਰੇ ਖੜ੍ਹੇ ਨੇ। ਤੁਸੀਂ ਇੱਕ ਨੇ ਗਲਤ ਰਾਹ ਚੂਜ਼ ਕਰਨਾ ਹੈ, ਕਲੇਸ਼ ਸਾਰਿਆਂ ਲਈ ਖੜ੍ਹਾ ਹੋ ਜਾਣਾ ਹੈ। ਤੁਸੀਂ ਇੱਕ ਨੇ ਗਲਤ ਰਾਹ ਦੇ ਉੱਤੇ ਤੁਰਨਾ ਹੈ, ਸਾਰਿਆਂ ਨੇ ਜੇਲ੍ਹਾਂ ਦੇ ਕਚਹਿਰੀਆਂ ਦੇ ਚੱਕਰ ਲਾਉਂਦਿਆਂ ਲਾਉਂਦਿਆਂ ਵਿਚਾਰਿਆਂ ਨੇ ਥੱਕ ਜਾਣਾ ਹੈ। ਉਲਝ ਜਾਓਗੇ, ਮਰ ਜਾਓਗੇ ਗਰੀਬੀ ਦੇ ਅੰਦਰ। ਇਹਨਾਂ ਕਾਫਰਾਂ ਤੋਂ ਬਚ ਕੇ ਰਹੋ। ਖੈਰ, ਬਿਨਾਂ ਗਲਤੀ ਦੇ ਤੁਹਾਡੇ ਘਰ ਵਾਲੇ ਭੰਡੇ ਜਾਣਗੇ, ਉਹਨਾਂ ਦਾ ਦੋਸ਼ ਨਹੀਂ ਹੋਏਗਾ। ਦੋਸ਼ੀ ਨਿਗਾਹਾਂ ਉਹਨਾਂ ਦੀਆਂ ਬਣ ਜਾਣਗੀਆਂ, ਅਸੀਂ ਦੋਸ਼ੀ ਹਾਂ, ਲੋਕ ਉਹੋ ਜਿਹੀਆਂ ਨਜ਼ਰਾਂ ਨਾਲ ਵੇਖਣਗੇ ਔਰ ਕੋਰਟ ਕਚਹਿਰੀਆਂ ਦੇ ਅੰਦਰ ਵਿਚਾਰੇ ਧੱਕੇ ਖਾਂਦੇ ਰਹਿਣਗੇ। ਤੋ ਖੈਰ, ਕਿਸੇ ਨੇ ਤੁਹਾਡੀ ਬਾਂਹ ਫੜੀ ਹੋਵੇ ਕਿਸੇ ਵਕਤ ਦੇ ਅੰਦਰ ਆਣ ਕੇ, ਤੁਹਾਡੇ ਕਾਰੋਬਾਰ ਦੇ ਅੰਦਰ, ਤੁਹਾਡੇ ਹੋਰ ਕਿਸੇ ਮੁਸੀਬਤ ਦੇ ਸਮੇਂ ਦੇ ਅੰਦਰ, ਉਸ ਬੰਦੇ ਨੂੰ ਕਦੇ ਨਾ ਭੁੱਲੋ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਿਸੇ ਵਕਤ 2 ਰੁਪਈਏ ਦੀ ਕੀਮਤ ਵੀ ਜ਼ਿੰਦਗੀ ਦੇ ਅੰਦਰ ਬਹੁਤ ਹੁੰਦੀ ਹੈ ਤੇ ਕਿਸੇ ਵਕਤ 2000 ਦੀ ਕੀਮਤ ਵੀ ਨਹੀਂ ਹੁੰਦੀ, ਕਿਸੇ ਵਕਤ 2 ਲੱਖ ਦੀ ਕੀਮਤ ਵੀ ਨਹੀਂ ਹੁੰਦੀ। ਅਗਰ ਵਕਤ ਪੈਣ ਦੇ ਉੱਤੇ ਕਿਸੇ ਨੇ 2 ਰੁਪਈਏ ਦੇ ਕੇ ਤੁਹਾਡੀ ਮਦਦ ਕੀਤੀ ਹੈ ਨਾ, ਤੇ ਅੱਜ ਤੁਸੀਂ ਬਣ ਗਏ ਪੈਸੇ ਵਾਲੇ। ਤੁਸੀਂ ਕਹੋ ਵੀ ਠੀਕ ਹੈ, ਤੂੰ 2 ਦਿੱਤੇ ਸੀ, ਮੈਂ 2000 ਦੇਣਾ। ਉਹ 2 ਰੁਪਈਆਂ ਦਾ ਮੁੱਲ 2000 ਦੇ ਕੇ ਨਹੀਂ ਚੁਕਾ ਪਾਓਗੇ। ਤੁਸੀਂ ਕਹੋ ਵੀ ਤੂੰ ਮੈਨੂੰ ਵਕਤ ਪੈਣ ਦੇ ਉੱਤੇ ਦਿੱਤਾ ਸੀ 2000, ਅੱਜ ਮੈਂ ਤੈਨੂੰ 2 ਲੱਖ ਦੇਣਾ, 2 ਲੱਖ ਦੇ ਕੇ ਵੀ ਉਹ 2000 ਦੀ ਕੀਮਤ ਨਹੀਂ ਚੁਕਾ ਪਾਓਗੇ। ਇਹਦੀ ਮੈਂ ਦੂਜੀ ਐਗਜ਼ਾਮਪਲ ਦੇਣਾ, ਸ਼ਾਇਦ ਤੁਹਾਡੀ ਪਕੜ ਵਿੱਚ ਆ ਜਾਏ। ਤੁਸੀਂ ਕਿਧਰੇ ਰੇਗਿਸਤਾਨ ਦੇ ਅੰਦਰ ਕਾਬੂ ਆਏ ਹੋਵੋ, ਰੇਤੇ ਦੇ ਅੰਦਰ ਘਿਰੇ ਹੋਵੋ, ਗਰਮੀ ਦੀ ਬਹਾਰ ਹੋਵੇ, ਗਲਾ ਸੁੱਕਦਾ ਹੋਵੇ, ਜ਼ੁਬਾਨ ਤਾਲੂ ਦੇ ਨਾਲ ਲੱਗਦੀ ਹੋਵੇ, ਪਾਣੀ ਪਾਣੀ ਇੱਕੋ ਹੀ ਮੰਗ ਹੋਵੇ, ਰੋਮ ਰੋਮ ਦੇ ਅੰਦਰੋਂ ਆਵਾਜ਼ ਆਉਂਦੀ ਹੋਵੇ ਪਾਣੀ, ਜ਼ੁਬਾਨ ਤਾਲੂ ਦੇ ਨਾਲ ਚਿਪਕੀ ਹੋਵੇ ਸੁੱਕ ਕੇ, ਔਰ ਪਾਣੀ ਬੋਲਣ ਦੀ ਹਿੰਮਤ ਵੀ ਇਹਦੇ ਵਿੱਚ ਨਾ ਰਹੇ। ਉਸ ਵਕਤ ਚੱਲਦਾ ਚੱਲਦਾ ਕੋਈ ਰਾਹਗੀਰ, ਤੁਹਾਡੇ ਕੋਲ ਆਇਆ, ਉਹਨੇ ਇੱਕ ਗੱਲ ਕਹੀ ਕਿ ਮੇਰੇ ਕੋਲ ਇੱਕ ਗਲਾਸ ਪਾਣੀ ਹੈ, ਮੈਨੂੰ ਵੀ ਲੋੜ ਪੈਣੀ ਹੈ, ਆਹ ਲੈ ਅੱਧਾ ਗਲਾਸ ਮੈਂ ਤੇਰੇ ਹਵਾਲੇ ਕਰਦਾ, ਅੱਧਾ ਤੂੰ ਪੀ ਤੇ ਅੱਧਾ ਮੇਰੇ ਲਈ ਰਹਿਣ ਦੇ। ਉਹ ਜਿਹੜਾ ਚਾਰ ਘੁੱਟਾਂ ਪਾਣੀ ਹੈ, ਉਹਦੀ ਕੀਮਤ ਕਿਵੇਂ ਚੁਕਾਓਗੇ? ਜੇ ਤੁਸੀਂ ਕੱਲ੍ਹ ਨੂੰ ਕਹੋ ਕਿ ਆਈਂ ਮੈਂ ਤੈਨੂੰ ਤਲਾਬ ਪਾਣੀ ਦਾ ਹਵਾਲੇ ਕਰ ਦਿਆਂਗਾ, ਤੈਨੂੰ ਬੋਰ ਲਵਾ ਕੇ ਦੇ ਦਿਆਂਗਾ, ਤੈਨੂੰ ਆਹ ਕਰ ਦਿਆਂਗਾ, ਤੈਨੂੰ ਉਹ ਕਰ ਦਿਆਂਗਾ, ਤਾਂ ਕੀ ਉਹਦੀ ਕੀਮਤ ਅਦਾ ਕਰ ਪਾਓਗੇ? ਉਸ ਵਕਤ ਚਾਰ ਘੁੱਟਾਂ ਪਾਣੀ ਦੀ ਕੀਮਤ ਤੁਹਾਡੀ ਜਾਨ ਦੇ ਬਰਾਬਰ ਹੈ। ਤੁਹਾਡੀ ਜਾਨ ਬਖਸ਼ੀ ਗਈ, ਤੁਸੀਂ ਬਚ ਗਏ, ਤੁਹਾਡਾ ਜੀਵਨ ਬਣਿਆ ਰਿਹਾ, ਬਰਕਰਾਰ ਰਿਹਾ, ਪਰ ਕਿਵੇਂ? ਸਿਰਫ ਚਾਰ ਘੁੱਟਾਂ ਪਾਣੀ ਕਰਕੇ। ਅਗਰ ਉਹ ਚਾਰ ਘੁੱਟਾਂ ਪਾਣੀ ਨਾ ਹੁੰਦਾ ਤੇ ਮੌਤ ਦਰਵਾਜ਼ੇ ਤੇ ਖਲੋਤੀ ਸੀ, ਮੌਤ ਉਡੀਕ ਰਹੀ ਸੀ ਕਿ ਹੁਣ ਵੀ ਮੇਰੇ ਪੰਜੇ ਹੇਠ ਆਇਆ ਤੇ ਹੁਣ ਵੀ ਆਇਆ। ਉਹ ਦੋ ਘੁੱਟਾਂ ਪਾਣੀ ਦੀ ਕੀਮਤ ਤੁਸੀਂ ਨਹੀਂ ਦੇ ਸਕਦੇ। ਮੇਰਾ ਮਤਲਬ ਇਹ ਹੈ ਕਿ ਜਦੋਂ ਲੋੜ ਸੀ, ਉਦੋਂ 2000 ਵੀ ਕਦੇ-ਕਦੇ 2 ਲੱਖ ਵਰਗਾ ਹੁੰਦਾ ਹੈ, 2 ਲੱਖ ਵੀ ਉਦੋਂ 2 ਕਰੋੜ ਵਰਗਾ ਹੁੰਦਾ ਹੈ। ਉਹਦੀ ਅਹਿਮੀਅਤ ਨੂੰ ਸਮਝੋ, ਉਹਦੇ ਅਹਿਸਾਨ ਨੂੰ ਸਮਝੋ, ਅਹਿਸਾਨਮੰਦ ਬਣ ਕੇ ਰਹੋ, ਉਹਦਾ ਸ਼ੁਕਰਾਨਾ ਕਰਦੇ ਰਹੋ। ਅਹਿਸਾਨ ਫਰਾਮੋਸ਼ ਨਾ ਬਣੋ ਕਿ ਅੱਜ ਤੁਸੀਂ ਪੈਸੇ ਵਾਲੇ ਬਣ ਗਏ ਤੇ ਜੇ ਅਗਲੇ ਨੇ ਕਿਧਰੇ ਕਹਿ ਹੀ ਦਿੱਤਾ, "ਯਾਰ, ਮੈਂ ਤੇ ਫਲਾਣੇ ਵਕਤ ਤੇਰੀ ਮਦਦ ਕੀਤੀ ਸੀ," ਤੁਸੀਂ ਕਹੋ, "ਠੀਕ ਹੈ, ਮੈਂ 2000 ਦੀ ਜਗ੍ਹਾ ਤੇ ਇੰਨੇ ਦੇਣਾ।" ਨਹੀਂ ਕੀਮਤ ਤਾਰ ਪਾਓਗੇ। ਕਿਵੇਂ ਤਾਰੋਗੇ ਉਹਦੀ ਕੀਮਤ? ਪਾਣੀ ਵਾਲੀ ਉਦਾਹਰਨ ਮੈਂ ਤਾਂ ਹੀ ਤੁਹਾਡੇ ਸਾਹਮਣੇ ਰੱਖੀ ਸੀ। ਤੋ ਖੈਰ, ਉਹ ਵਕਤ ਕਿਹੜਾ ਹੈ, ਉਹ ਸਮਾਂ ਕਿਹੜਾ ਹੈ, ਕਿਹੜੇ ਸਮੇਂ ਦੇ ਅੰਦਰ ਕਿਹੜਾ ਬੰਦਾ ਮਦਦਗਾਰ ਬਣਿਆ ਹੈ, ਕਿਸ ਕਾਰਨ ਕਰਕੇ ਬਣਿਆ ਹੈ, ਕਿਸ ਸਾਧਨ ਦੇ ਰਾਹੀਂ ਬਣਿਆ ਹੈ, ਉਹਨਾਂ ਗੱਲਾਂ ਨੂੰ ਚੇਤੇ ਰੱਖੋ ਅਗਰ ਇਨਸਾਨੀਅਤ ਪਾਲਣੀ ਹੈ ਤਾਂ। ਜਿਹਨੇ ਬਾਂਹ ਫੜ ਕੇ ਤੋਰਿਆ ਹੋਵੇ ਨਾ, ਉਹਦੇ ਸਾਹਮਣੇ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ। ਜਿਹਦੇ ਕੋਲੋਂ ਪੜ੍ਹੇ ਹੋਈਏ ਨਾ, ਉਹਦੇ ਸਾਹਮਣੇ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ। ਜਿਹਨੇ ਮੋਢਿਆਂ ਦੇ ਉੱਤੇ ਚੁੱਕ ਕੇ ਤੁਰਨ ਦੀ ਜਾਚ ਸਿਖਾਈ ਹੋਵੇ ਨਾ, ਮੁੱਛਾਂ ਨੂੰ ਤਾਅ ਦੇ ਕੇ ਉਸ ਪਿਓ ਦੇ ਸਾਹਮਣੇ ਦਮਗਜੇ ਮਾਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਤੁਸੀਂ ਬਹੁਤ ਕੁਝ ਬਣ ਸਕਦੇ ਹੋ, ਰਾਸ਼ਟਰਪਤੀ ਬਣ ਸਕਦੇ ਹੋ, ਪਰ ਪਿਓ ਪਿਓ ਵੇ, ਉਸਤਾਦ ਉਸਤਾਦ ਏ। ਅੱਜ ਰਾਸ਼ਟਰਪਤੀ ਹੋ, ਕੋਈ ਗੱਲ ਨਹੀਂ, ਪਰ ਉਹ ਵਕਤ ਚੇਤਾ ਕਰੋ ਜਿੱਦਣ ਤੁਹਾਡੇ ਤਨ ਦੇ ਉੱਤੇ ਕੱਪੜਾ ਨਹੀਂ ਸੀ, ਤੁਹਾਡੇ ਕਿਸੇ ਰਿਸ਼ਤੇਦਾਰ ਨੇ ਤੁਹਾਨੂੰ 200 ਰੁਪਈਆ ਕੱਪੜਿਆਂ ਲਈ ਦਿੱਤਾ ਸੀ। ਉਹਨੂੰ ਕਦੇ ਨਾ ਭੁੱਲੋ। ਹੋਵੋਗੇ ਰਾਸ਼ਟਰਪਤੀ ਆਪਣੇ ਥਾਂ ਤੇ, ਮੇਰਾ ਮਤਲਬ ਹੈ ਵੱਡੇ ਆਪਣੇ ਥਾਂ ਤੇ, ਪਰ ਉਸ ਵਕਤ ਨੂੰ ਚੇਤਾ ਕਰਕੇ ਸ਼ੁਕਰਾਨਾ ਕਰੋ, ਤੁਹਾਡੀ ਇਨਸਾਨੀਅਤ ਪਲਦੀ ਰਹੇਗੀ। ਇਹਦੇ ਅੰਦਰ ਹੀ ਭਲਾ ਹੈ। ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।